ਆਨੰਦਪੁਰ ਜਾਂਦੇ ਹੁੱਲੜਬਾਜ਼ੀ ਕਰਦੇ ਕੁਝ ਨੌਜਵਾਨਾਂ ਨੂੰ ਨਿਹੰਗ ਸਿੰਘਾਂ ਨੇ ਚੰਗਾ ਸਬਕ ਸਿਖਾਇਆ। ਕੁਝ ਨੌਜਵਾਨ ਹੁੱਲੜਬਾਜ਼ੀ ਕਰਦੇ ਜਾਂਦੇ ਨੇ, ਅਗਰ ਉਹਨਾਂ ਨੂੰ ਆਨੰਦਪੁਰ ਦਾ ਇਤਿਹਾਸ ਪੁੱਛ ਲਿਆ ਜਾਵੇ ਜਾਂ ਚਾਰ ਸਾਹਿਬਜ਼ਾਦਿਆਂ ਦੇ ਨਾਂ ਪੁੱਛ ਲਏ ਜਾਣ ਤਾਂ ਉਹਨਾਂ ਦੀ ਧੌਣ ਨੀਵੀਂ ਹੋ ਜਾਂਦੀ ਹੈ। ਹੁੱਲੜਬਾਜ਼ੀ ਕਰਨ ਨੂੰ ਤਿਆਰ ਰਹਿੰਦੇ ਨੇ। ਉਹ ਨਿਹੰਗ ਸਿੰਘਾਂ ਨੇ ਕੈਸਾ ਸਬਕ ਸਿਖਾਇਆ ਹੁੱਲੜਬਾਜ਼ਾਂ ਨੂੰ, ਤੁਸੀਂ ਅੱਗੇ ਵੀਡੀਓ ਦੇ ਵਿੱਚ ਵੇਖ ਸਕਦੇ ਹੋ।
ਮਾਰੋ ਮਾਰੋ ਬੈਠ ਕੇ, ਉਹਨਾਂ ਨੂੰ ਵੀ ਗਿਆ ਮੈਂ, ਤੁਹਾਨੂੰ ਗਿਆ ਆ ਸਕਦਾ ਉਹਨਾਂ। ਮਾਰੋ ਮਾਰੋ ਬੈਠ ਕੇ ਸਾਰੇ। ਇੱਥੇ ਆ ਤੂੰ, ਅੱਗੇ ਹੋਏ, ਅੱਗੇ ਆ, ਇੱਥੇ ਇੱਥੇ ਆ। ਲੱਤਾਂ 'ਚ ਪਾਣੀ ਪਿਆ ਤੁਹਾਡੇ? ਰੇਸਾਂ ਦੇ ਲੰਗਾ ਮੋਟਰਸਾਈਕਲ ਦੇ ਰੇਸਾਂ ਕਿੱਦਾਂ ਦਿੰਦੇ ਹੋ? ਹੱਥ ਤੁਹਾਡੇ ਤੋੜ ਦੇਣੇ ਹੱਥ ਤੁਹਾਡੇ ਹੁਣ। ਇਧਰੋਂ ਰੱਬ ਨਹੀਂ ਟਾਈਮ।